ਤਾਂ ਪੀਣਾ ਲਈ ਅ ਅ ਬਿੱਟ ਤੇ ਅੱਜ ਮੈਨੂੰ ਸਵੇਰੇ ਸਵੇਰੇ ਹੀ ਮਾਰਨਿੰਗ ਦੇ 9 ਪੀਐਮ ਦੇ ਆਸ-ਪਾਸ ਇੱਕ ਪੇਪਰ ਨਿਊਜ਼ਪੇਪਰ ਆਈ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਜਿਹੜਾ ਫਤਿਹਬਾਦ ਦਾਣਾ ਮੰਡੀ ਦੇ ਲਾਗੇ ਠੇਕਾ ਹੈਗਾ ਸ਼ਰਾਬ ਦਾ ਜੋ ਕਿ ਕੋਈ ਠੇਕੇਦਾਰ ਹੈਗੇ ਹੈਰੀ ਸੰਧੂ ਲੁਧਿਆਣਾ ਦੇ ਉਹਨਾਂ ਵੱਲੋਂ ਚਲਾਇਆ ਜਾ ਰਿਹਾ ਹੈਗਾ ਤੇ ਇਨਚਾਰਜ ਕੋਈ ਰਾਜਪਾਲ ਨੇ ਇਹ ਬੱਚਿਆਂ ਨੂੰ ਇੱਥੇ दारू ਸਪਲਾਈ ਕਰ ਰਹੇ ਨੇ ਮਤਲਬ ਛੋਟੇ ਬੱਚਿਆਂ ਨੂੰ ਜਿਹੜੇ ਮਾਈਨਰ ਬੱਚੇ 18 ਸਾਲ ਤੋਂ ਘੱਟ عمر ਉਹਨਾਂ ਨੂੰ दारू ਵੇਚ ਲਿਆ ਗਿਆ ਸਾਡੇ ਜੁਨਾਈਲ ਜਸਟਿਸ ਐਕਟ ਮਤਲਬ ਮੌਕੇ ਤੇ ਉਹਤੇ ਕਾਰਵਾਈ ਕਰਦੇ ਪੁਲਿਸ ਵਿਭਾਗ ਦੇ ਨਾਲ ਤੇ ਏਐਸਆਈ ਗੁਰਪਾਲ ਸਿੰਘ ਜੀ ਫਟੇਵਾ ਚੌਂਕੀ ਤੋਂ ਨਾਲ ਤੇ ਇੰਸਪੈਕਟਰ ਜਿਹੜਾ ਐਕਸਾਈਜ਼ ਹੈਗੇ ਆ ਰਾਮ ਮੁਰਤੀ ਜੀ ਉਹਨੇ ਨਾਲ ਮੇਰੇ ਸੁਖਮਨ ਜੀ ਤੇ ਲੀਗਲ ਅਫਸਰ ਅਸੀਂ ਇੱਥੇ ਮੌਕੇ ਪਹੁੰਚ ਕੇ ਦੇਖਿਆ ਤੇ ਗੱਲਬਾਤ ਕੀਤੀ ਤੇ ਸਾਨੂੰ ਕਨਫਰਮ ਹੋਇਆ ਵੀ ਜਿਹੜੇ ਇਸ ਥਿੱਕੇ ਤੇ ਵਾਸਤਵ ਚ ਉਹ ਬੱਚਿਆਂ ਨੂੰ दारू ਦਿੱਤੀ ਗਈ ਇੱਕ ਤੋਂ ਦੋ ਵਾਰ ਦਿੱਤੀ ਗਈ ਹੈਗੀ ਆ ਮੌਕੇ ਦੇ ਉੱਤੇ ਐਕਸਾਈਜ਼ ਅਫਸਰ ਵੱਲੋਂ ਸਾਡਾ ਹੁਣ ਚਲਾਨ ਜਿਹੜਾ ਬੰਦ ਹੈ ਉਸ ਦੀ ਰਿਪੋਰਟ ਬਣਾਈ ਜਾ ਰਹੀ ਹੈਗੀ ਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਇਹਨਾਂ ਉਸ ਤੋਂ ਪਰਾਂਤ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਸਾਨੂੰ ਤੱਥ ਪੂਰੇ ਨਿਕਲ ਕੇ ਆਏ ਵੀ ਸਪਲਾਈ ਕੀਤੀ ਗਈ ਹੈ ਜਾਂ ਬੱਚਾ ਕਈ ਵਾਰ ਲੈ ਕੇ ਗਿਆ ਹੈ ਜਾਂ ਇਹ ਲਗਾਤਾਰ ਬੰਦ ਰਹੇ ਹੈਗੇ ਐ ਇਸ ਚੀਜ਼ ਨੂੰ ਤਾਂ ਉਹਨੂੰ ਦੇਖਦੇ ਹੋਏ ਅਸੀਂ ਇਹਨਾਂ ਦੇ ਸੈਕਸ਼ਨ 77 ਅਤੇ 78 ਦੇ ਅੰਦਰ ਪਰਚਾ ਵੀ ਦਰਜ ਕਰਾਂਗੇ ਅਤੇ ਇਸ ਦੇ ਨਾਲ ਹੀ ਜਿਹੜੇ ਰਾਜਪਾਲ ਤੇ ਹੈਰੀਆ ਗਿਆ ਉਹ ਜਿਹੜੀ ਭਾਰਤੀ ਨਿਆਂਇ ਸੈਂਤ ਹੈ ਗਈ ਉਹਨੂੰ 61 ਦੇ ਅੰਦਰ ਅਸੀਂ ਦਰਜ ਕਰਾਂਗੇ ਇੱਕੋ ਹੀ ਐਫ ਆਈ ਆਰ ਦੇ ਅੰਦਰ ਚਾਰੋਂ ਬੰਦੇ ਨੋਨ ਨੋਟ ਆਉਂਦੇ ਜੋ ਜਿਸ ਤਰ੍ਹਾਂ ਜਿਨੇ ਦੇਲੇ ਤੇ ਹੋਰ ਵੀ ਠੇਕੇ ਆ ਉਹਨਾਂ ਨੂੰ ਵੀ ਅ ਕਾਨੂੰਨ ਦੇ ਦੇਖੋ ਸਾਡੀ ਟੀਮ ਜਿਹੜੀ ਹੈਗੀ ਹੈ ਰੈਗੂਲਰ ਚੈਕਿੰਗਾਂ ਦੇ ਦੌਰਾਨ ਇੱਕ ਸਾਈਜ਼ ਵਾਲਿਆਂ ਦਾ ਕੰਮ ਹੁੰਦਾ ਹੈਗਾ ਐਕਸਾਈਜ਼ ਇੰਸਪੈਕਟਰ ਨੇ ਈਟੀਓ ਨੇ ਇਹ ਕਨਫਰਮ ਕਰਨਾ ਹੁੰਦਾ ਹੈ ਵੀ ਕੀ ਵਾਸਤਵ ਦੇ ਅੰਦਰ ਉਹਨਾਂ ਠੇਕਿਆਂ ਦੇ ਉੱਤੇ ਬੱਚਿਆਂ ਨੂੰ दारू ਵੇਚੀ ਜਾ ਰਹੀ ਹੈ ਕਿ ਨਹੀਂ ਜਾ ਰਹੀ ਹੈ ਈਵਨ ਕੀ ਠੇਕਿਆਂ ਦੇ ਬਾਹਰ ਡਿਸਪਲੇ ਵੀ ਹੋਣਾ ਚਾਹੀਦਾ ਜੁਨਾਈਲ ਜਸਟਿਸ ਐਕਟ ਸੈਕਸ਼ਨ 77 ਹੋ 78 ਇਹਦੇ ਅੰਦਰ ਕੀ ਕੀ ਕਾਰਵਾਈਆਂ ਹੈਗੀਆਂ ਉਹ ਸਾਰੇ ਡਿਸਪਲੇ ਵੀ ਹੋਣਾ ਚਾਹੀਦਾ ਪਰ ਠੇਕਿਆਂ ਤੇ ਇਹ ਡਿਸਪਲੇ ਨਾ ਹੋਣ ਦੀ وجہ ਨਾਲ ਜਿਹੜੇ ਬੱਚੇ ਅੰਦਰ ਸ਼ੌਪਕੀਪਰ ਦੁਕਾਨਦਾਰ ਵੀ ਲੱਗੇ ਹੁੰਦੇ ਉਹ ਅਣਜਾਣ ਹੁੰਦੇ ਆ ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿਉਂਕਿ ਪੜੇ ਲਿਖੇ ਘੱਟ ਹੁੰਦੇ ਆ ਇਹ ਬੱਚਿਆਂ ਨੂੰ ਦਾਰੂ ਦੇ ਦਿੰਦੇ ਆ ਜੋ ਕਿ ਗੈਰਕਾਨੂੰਨੀ ਹੈਗਾ ਤੇ ਜਿਹੜਾ ਅੱਜ ਮਸਲਾ ਹੋਈ ਚੀਜ਼ ਦੇਖਣਾ ਹੈ ਜਿਹੜਾ ਇੱਥੇ ਇੱਕ ਲੱਗਿਆ ਹੋਇਆ ਲੜਕਾ ਉਹ ਹਿਮਾਚਲ ਪ੍ਰਦੇਸ਼ ਤੋਂ ਹੈਗੇ ਆ ਪਰ ਉਹ 10 ਪੜਿਆ ਬੱਚਾ ਹੈਗਾ ਉਹਨੂੰ ਮਤਲਬ ਇਸ ਚੀਜ਼ ਦੀ ਨੋਲੇਜ ਨਹੀਂ ਹੋਈ ਹੈਗੀ ਵੀ ਉਹ ਕੋਈ ਦਾਰੂ ਬੱਚੇ ਨੂੰ ਦੇਣਾ ਕਿੰਨਾ ਗੈਰ ਹੁੰਨੇ ਆ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਜੇ ਸਾਨੂੰ ਤੱਤ ਸਹੀ ਲੱਗੇ ਹੈਗੇ ਪੂਰੇ ਪ੍ਰੋਪਰ ਲੱਗੇ ਅਸੀਂ ਐਫ ਆਈ ਆਰ ਦਰख्ਵ ਰਾਮ ਮ ਹਾਂ ਅਧਿਆਪਕ ਜੀ ਕਿਹਦੇ ਉੱਪਰ ਆਇਓ ਸਰ ਕੀ ਕਰ ਰਹੇ ਹੋ ਜੀ ਜੀ ਸਰ ਐਜ਼ ਪਰ ਐਕਸਾਈਜ਼ ਐਕਟ ਅਸੀਂ ਚਲਾਨ ਕੀਤਾ ਇਹਨਾਂ ਦਾ ਇਹਨਾਂ ਨੇ 18 ਸਾਲ ਤੋਂ ਘਰ ਦੇ ਬੱਚੇ ਨੂੰ ਸ਼ਰਾਬ ਵੇਚੀ ਆ ਤਾਂ ਚਲਾਨ ਕਰਤਾ ਹੈ ਤੇ ਅਸੀਂ ਰਿਪੋਰਟ ਬਣਾ ਕੇ ਡੀਸੀ ਐਕਸਾਈਜ਼ ਨੂੰ ਭੇਜ ਦਾਂਗੇ ਜੀ ਅੱਗੇ ਤੋਂ ਕੋਈ ਇਹਨਾਂ ਦੇ ਕੋਰੇਟ ਮਰੇਗਾ ਕੀ ਕਰ ਰਹੀ ਹੋ ਜੀ ਜੋ ਐਜ਼ ਪਰ ਐਕਟ ਐਕਸਾਈਜ਼ ਐਕਟ ਕੀ ਕਰ ਰਹੇ ਬਣਦੀ ਕਰਾਂਗੇ ਜੀ